ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਾਲਾ ਹਰਿਆਊ ਤੋਂ ਬਾਈ। ਕੱਲ੍ਹ ਤਰੀਕ ਹੈਗੀ ਤੀ ਬਾਈ ਇਕੱਤੀ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ। ਕੱਲ੍ਹ ਕੇ ਦਿਨ ਬਾਈ ਤਕਰੀਬਨ ਢਾਈ ਤਿੰਨ ਵਜੇ ਬਾਰਿਸ਼ ਆਈ ਹੈ, ਬਹੁਤ ਭਿਆਨਕ ਤੇ ਆਂਧੀ ਤੂਫਾਨ। ਉਸ ਤੂਫਾਨ ਕੇ ਵਿੱਚ ਬਾਈ ਸਾਡੇ ਪਿੰਡ ਕੇ ਇਹ ਮੁੰਡਾ ਨੰਬਰਦਾਰ ਪ੍ਰਗਟ ਸਿੰਘ, ਹਰਿਆਊ ਕਲਾਂ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ, ਸ਼ੈੱਡ ਪਾਇਆ ਤਾ ਬਾਈ ਪਸ਼ੂਆਂ ਵਾਸਤੇ ਤੇ ਸੰਦਾਂ ਵਾਸਤੇ, ਤੇ ਖਾਣ ਵਾਲੀ ਕਣਕ ਵੀ ਵਿੱਚ ਪਈ ਤੀ ਬਾਈ। ਇਹੀ ਜੀ ਹਵਾ ਬੜੀ ਕਨਾ, ਜਦੋਂ ਸ਼ੈੱਡ ਉੱਠਣ ਲੱਗ ਗਿਆ, ਬੰਦਿਆਂ ਨੇ ਹਿੰਮਤ ਬੜੀ ਕਰੀ, ਪਸ਼ੂ ਖੋਲ੍ਹਣੇ ਚਾਹੇ, ਸੱਤ ਅੱਠ ਪਸ਼ੂ ਤੇ ਬਾਈ ਉਸਕੇ ਵਿੱਚ, ਸ਼ੈੱਡ ਕੇ ਵਿੱਚ। ਤਿੰਨ ਚਾਰ ਪਸ਼ੂ ਕੱਢ ਲਈਏ, ਤਿੰਨ ਚਾਰ ਪਸ਼ੂ ਵਿਚਾਰੇ ਰਹਿ ਗਏ। ਬਰੋਲਾ ਇਹੋ ਜਿਹਾ ਬੜਿਆ ਹਵਾ ਤੇ ਉਹ ਕੰਧ ਡਿੱਗੀ, ਤਿੰਨ ਚਾਰ ਪਸ਼ੂ ਬਾਈ ਦਬ ਗਏ। ਮੱਝ ਹੈ, ਘੱਟੋ ਘੱਟ ਡੇਢ ਲੱਖ ਰੁਪਏ ਦੀ ਮੱਝ ਹੋ ਰਹੀ ਹੈ ਬਾਈ, ਅੱਜ ਤੜਫਣ ਲੱਗ ਰਹੀ ਹੈ, ਦੇਖੀ ਨਹੀਂ ਜਾਂਦੀ ਹੈਗੀ ਵਿਚਾਰੀ। ਇੱਕ ਵੱਛੀ ਹੈ ਕੱਟੀ ਤੋਂ ਸ਼ਾਇਦ ਨਾ ਹੀ ਬਚੇ ਬਾਈ, ਇੱਕ ਕੱਟੀ ਤੇ ਇੱਕ ਹੋਰ ਹੈ ਕੱਟੀ, ਉਸਕੀ ਪੂੰਛ ਕੱਟੀ ਗਈ ਵਿਚਾਰੀ ਕੀ। ਹਾਲਾਤ ਬਹੁਤ ਮਾੜੇ ਆ ਬਾਈ, ਦੇਖੇ ਨਹੀਂ ਜਾ ਰਹੇ। ਲੋਕ ਚੰਗੇ ਆ ਵਿਚਾਰੇ, ਲੋਕਾਂ ਨੇ ਬੜਾ ਸਹਿਯੋਗ ਦਿਆ, ਖਾਣ ਖੂਣ ਵਾਲੀ ਕਣਕ ਕਢਾਈ ਬਾਈ ਨਾਲ ਲੱਗ ਕੇ, ਤੇ ਪਸ਼ੂ ਦਬੇ ਹੋਏ ਕੱਢੇ ਕਢਵਾਏ ਵਿਚਾਰਿਆਂ ਨੇ। ਅੱਜ ਜ਼ਿਮੀਂਦਾਰ ਖਤਮ ਹੈ ਬਾਈ ਪਹਿਲਾਂ ਹੀ। ਟਾਈਮ ਉਸਕਾ ਉਵੇਂ ਨਹੀਂ ਪਾਸ ਹੋ ਰਿਹਾ ਹੈਗਾ, ਕਰਦੇ ਕਰਾਂਦੇ ਨਹੀਂ ਪੂਰੇ ਪਟ ਰਹੇ। ਜਦੋਂ ਇਸ ਤਰ੍ਹਾਂ ਦਾ ਕੋਈ ਵਾਕਿਆ ਹੋ ਜਾਏ ਬਾਈ, ਉਦੋਂ ਤਾਂ ਫਿਰ ਰਹਿੰਦਾ ਹੀ ਕੁਛ ਨਹੀਂ ਬੰਦੇ ਦੇ ਵਿੱਚ। ਇਹ ਮੱਝ ਹੈ ਵਿਚਾਰੀ ਤੜਫਣ ਲੱਗ ਰਹੀ ਹੈ, ਉੱਠਿਆ ਨਹੀਂ ਜਾਂਦਾ, ਦੇਖੀ ਨਹੀਂ ਜਾਂਦੀ ਬਾਈ। ਉਹ ਵੱਛੀ ਬੈਠੀ ਹੈ ਪਰਾਂ, ਉਹ ਕੱਟੀ ਤਾਂ ਉਹ ਸ਼ਾਇਦ ਮਰੇ ਗਈ ਬਾਈ। ਤੇ ਇੱਕ ਬਾਹਰਲੀ ਖੁਰਲੀ ਪੇ ਉਸਕੀ ਪੂੰਛ ਕੱਟੀ ਗਈ। ਬੇਨਤੀ ਹੈ ਬਈ ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ, ਹੱਕ ਬਣਦਾ। ਛੇ ਸੱਤ ਲੱਖ ਰੁਪਈਆ ਦਾ ਘੱਟੋ ਘੱਟ ਨੁਕਸਾਨ ਹੋਇਆ ਬਾਈ ਬੰਦੇ ਦਾ। तो ਜਿਗਰਾ ਹੈ ਜ਼ਿਮੀਂਦਾਰ ਕਾ ਵਿਚਾਰੇ ਕਾ ਤਗੜਾ, ਮਨ ਨੂੰ ਸਮਝਾ ਲਿਆ, ਸਮਝਾਣੀ ਪਵੇ, ਹੋਰ ਕੀ ਕਰੇਗਾ ਬਾਈ। ਸਤਿ ਸ੍ਰੀ ਅਕਾਲ ਦੋਸਤੋ, ਜਿਉਂਦੇ ਵਸਦੇ ਰਹੋ, ਤਰੱਕੀਆਂ ਮਾਣੋ।